ਆ ਦੇਖੋ ਜੀ, ਜੋੜਾਂ ਦੇ ਮਰੀਜ਼ਾਂ ਵਾਸਤੇ ਇੱਕ ਵੀਡੀਓ ਬਣਾਉਣ ਲੱਗੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਪਰਮਜੀਤ ਕੌਰ ਜੀ।
ਭੈਣ ਜੀ, ਕੀ ਸਮੱਸਿਆ ਲੈ ਕੇ ਆਏ ਸੀ ਡਾਕਟਰ ਸ਼ਾਰਦਾ ਜੀ ਕੋਲੇ?
ਜੀ ਸਾਨੂੰ ਬਹੁਤ ਜੋੜਾਂ ਦੇ ਬਹੁਤ ਦਰਦ ਸੀਗਾ ਜੀ ਮੇਰੇ।
ਕਿਹੜੇ ਕਿਹੜੇ ਜੋੜਾਂ 'ਚ ਕਿਹੜਾ ਕਿਹੜਾ ਕਿਵੇਂ ਕਿਵੇਂ ਦਰਦ ਹੁੰਦਾ ਸੀ?
ਆਹ ਦੇਖੋ, ਆਹ ਜੋੜਾਂ 'ਚ, ਕੂਹਣੀਆਂ 'ਚ, ਆਹ ਕਮਰ ਦਰਦ, ਮੋਢੇ ਦਰਦ ਬਹੁਤ ਸੀਗੇ, ਪੈਰਾਂ 'ਚ ਬਹੁਤ ਸੂਜਨ ਆਉਂਦੀ ਸੀ।
ਇਹ ਕਿੰਨੇ ਸਾਲ ਪਹਿਲਾਂ ਤੋਂ ਸ਼ੁਰੂ ਹੋਇਆ ਸੀ?
ਪੰਜ ਛੇ ਸਾਲ ਹੋ ਗਏ ਜੀ ਸਾਨੂੰ।
ਫਿਰ ਕੀ ਕੀ ਸਮੱਸਿਆ ਕੱਟੀ ਤੁਸੀਂ, ਕਿਵੇਂ ਕਿਵੇਂ ਤੁਹਾਡਾ ਸਫ਼ਰ ਰਿਹਾ ਜ਼ਿੰਦਗੀ ਦਾ?
ਬਹੁਤ ਇਲਾਜ ਕਰਾਇਆ ਜੀ ਅਸੀਂ, ਬਹੁਤ ਥਾਂ ਤੇ ਦਵਾਈ ਖਾਧੀ ਹੈ, ਬਹੁਤ ਇਲਾਜ ਵੀ, ਦੇਸੀ ਵੀ ਖਾਧੀ ਹੈ, ਦੂਜੀ ਵੀ ਖਾਧੀ ਹੈ, ਫਰਕ ਨਹੀਂ ਪਿਆ ਕਿਤੋਂ ਵੀ।
ਫਿਰ ਫਰਕ ਕਿੱਥੋਂ ਪਿਆ ਭੈਣ ਜੀ ਤੁਹਾਨੂੰ?
ਫਰਕ ਸਾਨੂੰ ਪਿਆ ਜੀ, ਸਾਨੂੰ ਕਿਸੇ ਗੁਆਂਢੀ ਨੇ ਦੱਸਿਆ ਸੀ, ਉਹ ਇੱਥੇ ਆਉਂਦੇ ਸੀਗੇ, ਉਹਨਾਂ ਨੂੰ ਬਹੁਤ ਫਰਕ ਪੈ ਗਿਆ ਸੀ ਇੱਥੇ ਆਣ ਕੇ।
ਹਾਂਜੀ, ਕੀ ਕੀ ਉਹਨਾਂ ਨੇ ਕੀ ਦੱਸਿਆ, ਕਿੱਥੇ ਜਾਓ?
ਉਹਨਾਂ ਨੇ ਕਿਹਾ ਡਾਕਟਰ ਸ਼ਾਰਦਾ ਜੀ ਕੋਲ ਜਾਓ, ਬਹੁਤ ਵਧੀਆ ਡਾਕਟਰ ਨੇ, ਬਹੁਤ ਵਧੀਆ ਇਲਾਜ ਕਰਦੇ ਨੇ।
ਜੀ। ਤੇ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ ਭਾਈ?
ਪੰਜ ਮਹੀਨੇ ਚੱਲਿਆ ਜੀ।
ਪੰਜ ਮਹੀਨੇ ਵਿੱਚ ਤੁਸੀਂ ਬਿਲਕੁਲ ਠੀਕ ਹੋ ਗਏ ਹੋ?
ਹਾਂਜੀ, ਬਿਲਕੁਲ ਠੀਕ ਹੋ ਗਏ।
ਹੁਣ ਤਾਂ ਨਹੀਂ ਕੋਈ ਜੋੜਾਂ ਦੀ ਸਮੱਸਿਆ?
ਨਹੀਂ ਜੀ, ਹੁਣ ਤਾਂ ਮੇਰੇ ਕੋਲ ਠੀਕ ਆ ਮੇਰੇ, ਮੈਂ ਰੋਟੀ ਰੂਟੀ ਵੀ ਬਣਾ ਸਕਦੀ ਹਾਂ, ਆਪਣੇ ਬੱਚੇ ਤੋਰ ਸਕਦੀ ਹਾਂ ਸਕੂਲੇ, ਸਾਰ ਸਾਰਾ ਕੰਮ ਕਰ ਸਕਦੀ ਹਾਂ ਹੁਣ ਤਾਂ ਮੈਂ।
ਬਾਹਾਂ ਚੱਕ ਕੇ ਦਿਖਾਓਗੇ, ਮੋਢੇ ਚੱਕ ਕੇ, ਹੱਥ ਵੀ ਦਿਖਾਓਗੇ?
ਹਾਂਜੀ।
ਬੈਠ ਵੀ ਸਕਦੇ ਹੋ? ਬੈਠ ਕੇ ਦਿਖਾ ਦੋਗੇ?
ਹਾਂਜੀ।
ਵਾਹ ਜੀ ਵਾਹ। ਕੀ ਕਹਿਣਾ ਚਾਹੋਗੇ ਡਾਕਟਰ ਜੀ ਬਾਰੇ?
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ thank you ਕਰਦੇ ਹਾਂ ਡਾਕਟਰ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਡਾ ਇਲਾਜ ਕੀਤਾ। ਹੋਰਾਂ ਦਾ ਵੀ ਕਰਨ, ਅਸੀਂ ਕਹਿੰਦੇ ਹੋਰਾਂ ਨੂੰ ਵੀ ਅਸੀਂ ਇਹ ਸੁਨੇਹਾ ਦਿੰਦੇ ਹਾਂ ਵੀ ਜਿਨ੍ਹਾਂ ਦੇ ਕੋਈ ਵੀ ਪ੍ਰੋਬਲਮ ਆ, ਉਹ ਡਾਕਟਰ ਜੀ ਕੋਲ ਆਉਣ ਅਤੇ ਇੱਥੇ ਠੀਕ ਹੋਣ।
ਚਲੋ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।